ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦੀ ਮਨਾਉਣ ਵਾਲਿਓ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਤੁਸੀਂ ਕਹਿੰਦੇ ਹੋ ਕਿ ਸਾਡਾ ਭਾਰਤ ਆਜ਼ਾਦ ਹੋ ਗਿਆ
ਸਾਡਾ ਆਜ਼ਾਦ ਹੋ ਗਿਆ।
ਤੁਸੀਂ ਅੱਜ ਦੇ ਦਿਨ ਸਾਡੀ ਛਾਤੀ ਉੱਤੇ ਚੜ੍ਹ ਕੇ ਨੱਚਦੇ ਹੋ। ਤੁਸੀਂ ਸਾਡੇ ਦੁਬਾਰੇ ਜਿਹੜੇ ਅੱਲੇ ਜ਼ਖਮ ਆ, ਉਹਨਾਂ ਤੇ ਲੂਣ ਭੁੱਕਦੇ ਹੋ। ਸਾਡੀਆਂ ਬਿੰਨੀਆਂ ਹੋਈਆਂ ਛਾਤੀਆਂ ਤੇ ਦੁਬਾਰੇ ਤੁਸੀਂ ਉਹਨਾਂ ਦੇ ਜਿਹੜੇ ਟਾਂਕੇ ਲਾਏ ਨੇ, ਉਹਨਾਂ ਨੂੰ ਅਧੇੜ ਰਹੇ ਹੋ। ਇਹ ਸੰਤਾਲੀ ਦੇ ਵਿੱਚ ਸਾਨੂੰ ਮਿਲਿਆ ਸਾਡਾ ਦਸ ਲੱਖ ਤੋਂ ਉੱਪਰ ਜਿਹੜਾ ਪੰਜਾਬ ਦਾ ਨੌਜਵਾਨ, ਧੀਆਂ ਪੁੱਤਰ, ਮਾਵਾਂ ਭੈਣਾਂ, ਬੁੱਢੇ ਬਜ਼ੁਰਗਾਂ ਦਾ ਇਸ ਦਿਨ ਕਤਲੇਆਮ ਹੋਇਆ। ਕਰੋੜਾਂ ਲੋਕਾਂ ਦੇ ਘਰੋਂ ਘਰੋਂ ਜਿਹੜਾ ਬੇਘਰ ਹੋਏ, ਲੱਖਾਂ ਧੀਆਂ ਭੈਣਾਂ ਦੀ ਬੇਪੱਤੀ ਹੋਈ, ਉਹਨਾਂ ਦੇ ਨਾਲ ਰੇਪ ਹੋਏ। ਮਾਵਾਂ ਨੂੰ ਪੁੱਤ ਨਹੀਂ ਮਿਲੇ, ਭੈਣਾਂ ਨੂੰ ਭਰਾ ਨਹੀਂ ਮਿਲੇ, ਸੁਹਾਗਣਾਂ ਨੂੰ ਸੁਹਾਗ ਨਹੀਂ ਮਿਲੇ। ਪੰਜਾਬ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇੱਕ ਹਿੱਸਾ ਲਹਿੰਦਾ ਤੇ ਚੜ੍ਹਦਾ ਪੰਜਾਬ, ਪਾਕਿਸਤਾਨ ਦੀ ਜਿਹੜੀ ਆ ਕਿ ਵੰਡ ਹੋਈ ਹੈ। ਸਾਡੇ ਅੱਧੇ ਤੋਂ ਵੱਧ ਜਿਹੜਾ ਬਜ਼ੁਰਗ ਉੱਧਰ ਰਹਿ ਗਏ, ਅੱਧੇ ਤੋਂ ਵੱਧ ਜਿਹੜਾ ਉਜਾੜਾ ਹੋਇਆ ਇੱਧਰ ਰਹਿ ਗਏ। ਇਸ ਦਿਨ ਬਟਵਾਰਾ ਹੋਇਆ। ਸਾਡੇ ਨੌਜਵਾਨ ਅੱਜ ਵੀ ਉਸ ਜ਼ਖਮ ਦੇ ਅੱਲੇ ਹੋਏ ਜ਼ਖਮਾਂ ਨੂੰ ਯਾਦ ਕਰਕੇ ਸਾਡੇ ਬਜ਼ੁਰਗ ਭੈਣ ਭਰਾਵਾਂ ਦੇ ਕੋਲੋਂ ਇਹ ਸੁਣਦੇ ਨੇ ਕਿ ਕਿਵੇਂ ਸਾਡੇ ਉੱਤੇ ਜਿਹੜਾ ਉਸ ਦਿਨ ਉੱਨੀ ਸੌ ਸੰਤਾਲੀ ਨੂੰ ਸੰਤਾਪ ਅਸੀਂ ਹੰਢਾਇਆ, ਕਿਸ ਤਰ੍ਹਾਂ ਲੁਕ ਲੁਕ ਕੇ ਆਪਣੀਆਂ ਜਾਨਾਂ ਬਚਾਉਂਦੇ ਰਹੇ। ਟ੍ਰੇਨਾਂ ਦੀਆਂ ਟ੍ਰੇਨਾਂ ਭਰੀਆਂ ਨੂੰ ਕਿਸ ਤਰ੍ਹਾਂ ਅੱਗਾਂ ਲਾਈਆਂ ਗਈਆਂ, ਕਿਸ ਤਰ੍ਹਾਂ ਨੰਗਾ ਨਾਚ ਖੇਡਿਆ ਗਿਆ। ਸਾਡਾ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਸਾਥੋਂ ਖੋਹਿਆ ਗਿਆ, ਪੰਜਾ ਸਾਹਿਬ ਸਾਡਾ ਉੱਧਰ ਰਹਿ ਗਿਆ, ਲਾਹੌਰ ਦੀ ਵਿਰਾਸਤ ਉੱਧਰ ਰਹਿ ਗਈ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਵੀ ਸਾਥੋਂ ਜਿਹੜਾ ਖੋਹਿਆ ਗਿਆ। ਪੰਜਾਬ ਦੇ ਟੁਕੜੇ ਕਰਕੇ ਅੱਜ ਤੁਸੀਂ ਸਰਹੱਦਾਂ ਉੱਤੇ ਤੋਪਾਂ, ਗੰਨਾਂ, ਟੈਂਕ ਬੀੜੇ ਹੋਏ ਨੇ। ਉਸ ਵਾਹਗਾ ਸਰਹੱਦ ਦੇ ਉੱਤੇ ਲੱਖਾਂ ਨੌਜਵਾਨ, ਬਜ਼ੁਰਗ, ਮਾਵਾਂ ਭੈਣਾਂ ਦੇ ਜਿਹੜੇ ਨੇ ਉੱਥੇ ਸਿਰ ਲੱਗੇ ਹੋਏ ਨੇ। ਕਰੋੜਾਂ ਸਾਡੀਆਂ ਭੈਣਾਂ ਮਾਵਾਂ ਦੇ ਨਾਲ ਬੇਪੱਤੀਆਂ ਹੋਈਆਂ ਨੇ, ਕੀ ਕੁਛ ਨਹੀਂ ਹੋਇਆ। ਅੱਜ ਤੁਸੀਂ ਕਿਹੜੇ ਮੂੰਹ ਦੇ ਨਾਲ ਜਸ਼ਨ ਮਨਾ ਰਹੇ ਹੋ, ਕਿਹੜੇ ਮੂੰਹ ਦੇ ਨਾਲ ਕਹਿ ਰਹੇ ਹੋ ਆਜ਼ਾਦੀ ਮਿਲੀ ਆ? ਆਜ਼ਾਦੀ ਦਾ ਤੋਹਫਾ ਸਾਨੂੰ ਉਦੋਂ ਮਿਲ ਗਿਆ ਸੀ ਜਦੋਂ ਸਿੱਖ ਕੌਮ ਨੂੰ ਜਰਾਇਮ ਪੇਸ਼ਾ ਕੌਮ ਕਿਹਾ ਗਿਆ।
ਆਜ਼ਾਦੀ ਦਾ ਤੋਹਫਾ ਉੱਨੀ ਸੌ ਪਚਵੰਜਾ ਦੇ ਵਿੱਚ ਮਿਲ ਗਿਆ ਸੀ, ਦਰਬਾਰ ਸਾਹਿਬ ਤੇ ਜਿਹੜਾ ਹਮਲਾ ਕੀਤਾ ਗਿਆ। ਆਜ਼ਾਦੀ ਦਾ ਤੋਹਫਾ ਉੱਨੀ ਸੌ ਚੁਰਾਸੀ ਵਿੱਚ ਦੇ ਦਿੱਤਾ ਸਿੱਖਾਂ ਨੂੰ, ਸਿੱਖਾਂ ਦਾ ਮੁਕੱਦਰ ਅਸਥਾਨ ਢਾਹ ਢੇਰੀ ਕੀਤਾ ਗਿਆ ਤੋਪਾਂ ਟੈਂਕਾਂ ਦੇ ਨਾਲ। ਆਪਣੀ ਹੀ ਜਿਹੜੀ ਤੁਸੀਂ ਕਹਿੰਦੇ ਹੋ ਭਾਰਤ ਦੀ ਫੌਜ ਵੱਲੋਂ, ਆਪਣੇ ਦੇਸ਼ ਦੀ ਪ੍ਰਧਾਨ ਮੰਤਰੀ ਵੱਲੋਂ ਨੰਨੇ ਬੱਚਿਆਂ ਦਾ, ਬਜ਼ੁਰਗਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ ਜਿਹੜਾ ਕਤਲੇਆਮ ਕੀਤਾ ਗਿਆ। ਚੁਰਾਸੀ ਤੋਂ ਬਾਅਦ ਉੱਨੀ ਸੌ ਨਵੰਬਰ ਦੇ ਵਿੱਚ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਨੱਬੇ ਬਾਨਵੇਂ ਦਹਾਕੇ ਦੇ ਵਿੱਚ ਫੇਰ ਜਿਹੜਾ ਕਤਲੇਆਮ ਹੋਇਆ, ਚਾਰ ਲੱਖ ਨੌਜਵਾਨ ਪੰਜਾਬ ਦਾ ਫੇਰ ਮਾਰ ਦਿੱਤਾ। ਯਹੂਦੀਆਂ ਦਾ ਚਾਰ ਲੱਖ ਮਰਿਆ ਸੀ ਤੇ ਉਹਨਾਂ ਨੇ ਨੱਕ ਦੇ ਵਿੱਚ ਦਮ ਕਰ ਦਿੱਤਾ ਸੀ। ਸਾਡੇ ਕੋਲੋਂ ਸਭ ਕੁਝ ਖੋਹ ਲਿਆ ਤੁਸੀਂ, ਸਭ ਕੁਝ ਲੁੱਟਿਆ ਗਿਆ, ਸਭ ਕੁਝ ਤੁਸੀਂ ਢਹਿ ਢੇਰੀ ਤਹਿਸ ਨਹਿਸ ਕਰ ਦਿੱਤਾ। ਅਜੇ ਵੀ ਬਜ਼ੁਰਗ ਉੱਧਰ ਜਾਂਦੇ ਆ ਤੇ ਉੱਧਰਲੇ ਬਜ਼ੁਰਗ ਇੱਧਰ ਜੇਕਰ ਆਉਂਦੇ ਆ ਵੀਜ਼ੇ ਲਵਾ ਕੇ ਤਾਂ ਅੱਜ ਧਾਹਾਂ ਮਾਰ ਮਾਰ ਕੇ ਰੋਂਦੇ ਨੇ। ਇਹ ਆਜ਼ਾਦੀ ਆ? ਆਜ਼ਾਦੀ ਦਾ ਨਿੱਘ ਤੁਸੀਂ ਮਾਣਦੇ ਹੋ, ਕੁਰਸੀਆਂ ਤੇ ਬੈਠੇ ਹਾਕਮੋ। ਤੁਸੀਂ ਅੱਜ ਸਾਡੀ ਛਾਤੀ ਉੱਤੇ ਚੜ੍ਹ ਕੇ ਜਿਹੜਾ ਜਸ਼ਨ ਮਨਾ ਰਹੇ ਹੋ, ਸਿੱਖ ਕੌਮ ਦਾ ਡੁੱਲ੍ਹਿਆ ਹੋਇਆ ਖੂਨ, ਦਸ ਲੱਖ ਲੋਕਾਂ ਦੀ ਜਿਹੜੀ ਕੀਤੀ ਹੋਈ ਜਿਹੜਾ ਤੁਸੀਂ ਕਤਲੇਆਮ, ਉਸ ਨੂੰ ਜਿਹੜਾ ਜਸ਼ਨ ਦੇ ਰੂਪ ਦੇ ਵਿੱਚ ਮਨਾ ਰਹੇ ਹੋ। ਕਰੋੜਾਂ ਦੇ ਕਰੋੜ ਜਿਹੜੇ ਘਰ ਉੱਜੜ ਗਏ ਸੀ, ਉਜਾੜਾ ਹੋ ਗਿਆ ਸੀ, ਤੁਸੀਂ ਉਸ ਕਰਕੇ ਖੁਸ਼ੀ ਮਨਾ ਰਹੇ ਹੋ। ਲੱਖਾਂ ਤੋਂ ਵੱਧ ਸਾਡੀਆਂ ਮਾਵਾਂ ਭੈਣਾਂ ਦੇ ਨਾਲ ਰੇਪ ਕੀਤੇ ਗਏ ਨੇ, ਇਸ ਕਰਕੇ ਜਸ਼ਨ ਮਨਾ ਰਹੇ ਹੋ। ਸਾਡੀਆਂ ਵਿਰਾਸਤਾਂ ਉਜੜੀਆਂ, ਸਾਡਾ ਸਾਰਾ ਕੁਝ ਪਾਕਿਸਤਾਨ ਦੇ ਵਿੱਚ ਰਹਿ ਗਿਆ, ਇਸ ਕਰਕੇ ਜਸ਼ਨ ਮਨਾ ਰਹੇ ਹੋ। ਸਾਥੋਂ ਛੱਤੀ ਜ਼ਿਲ੍ਹੇ ਨੇ ਜਿਹੜੇ ਪੰਜਾਬ ਦੇ, ਉਹ ਖੋਹੇ ਗਏ ਨੇ, ਇਸ ਕਰਕੇ ਜਸ਼ਨ ਮਨਾ ਰਹੇ ਹੋ। ਛੱਤੀ ਜ਼ਿਲ੍ਹੇ ਜ਼ਿਲ੍ਹੇ ਵੀ ਦੱਸ ਦਿੰਦੇ ਆ ਤੁਹਾਨੂੰ ਕਿਹੜੇ ਕਿਹੜੇ ਨੇ ਉਹ ਵੀ। ਅਟੋਕ ਜ਼ਿਲ੍ਹਾ ਗਾ, ਜਿਹੜੇ ਕਿ ਸਾਥੋਂ ਵਿਛੜ ਚੁੱਕੇ ਨੇ। ਬਹਾਵਲ ਨਗਰ ਆ, ਬਹਾਵਲ ਨਗਰ ਟੂ ਆ, ਭੱਕਰ ਆ, ਚਕਵਾਲ ਆ, ਚਿਨਕ ਆ, ਡੇਰਾ ਗਾਜੀ ਖਾਨ ਆ, ਲਾਇਲਪੁਰ ਆ, ਗੁਜਰਾਂਵਾਲਾ ਗਾ, ਗੁਜਰਾਤ ਆ, ਹਾਫਿਜ਼ਾਬਾਦ ਆ, ਬੰਨਾ ਗਾ, ਜਹੇਲਾ ਗਾ, ਕਸੂਰ ਆ, ਖੰਨੇਵਾਲ ਆ, ਖੁਸ਼ਾਬ ਆ, ਲਾਹੌਰ ਆ, ਲਾਹਾਗ ਆ, ਲੋਡਰਾਂ ਗਾ, ਮੰਡੀ ਬਹਾਉਦੀਨ ਆ, ਮੁਲਤਾਨ ਆ, ਮੀਆਂਵਾਲੀ ਆ, ਮੁਜ਼ੱਫਰਗੜ੍ਹ ਆ, ਨੌਰੰਗਵਾਲ ਆ। ਇਸ ਤੋਂ ਇਲਾਵਾ ਕੁਝ ਹੋਰ ਵੀ ਨੇ।
ਸਾਡਾ ਜਿਹੜਾ ਤੁਸੀਂ ਜਿਹੜਾ ਜਸ਼ਨ ਮਨਾਓ, ਭੰਗੜੇ ਪਾਉਂਦੇ ਹੋ, ਤੁਸੀਂ ਇਸ ਦਿਨ ਛੁੱਟੀਆਂ ਕਰ ਦਿੰਦੇ ਹੋ, ਖੁਸ਼ੀਆਂ ਮਨਾਉਂਦੇ ਹੋ ਕਿ ਤੁਹਾਨੂੰ ਕੁਰਸੀਆਂ, ਤੁਹਾਨੂੰ ਰਾਜ ਭਾਗ ਮਿਲ ਗਿਆ। ਪਰ ਸਾਡੇ ਸਿੱਖਾਂ ਦਾ ਕੀ ਕਸੂਰ ਆ? ਸਾਡੇ ਅੱਜ ਵੀ ਉਹ ਨੌਜਵਾਨ ਜੇਲ੍ਹਾਂ ਦੇ ਵਿੱਚ ਤੜਫ ਰਹੇ ਨੇ। ਅੱਜ ਵੀ ਸਾਡੇ ਨਾਲ ਬੇਗਾਨਗੀ ਦਾ ਤੁਸੀਂ ਅਹਿਸਾਸ ਕਰਾ ਰਹੇ ਹੋ। ਅੱਜ ਤੱਕ ਅਸੀਂ ਸਾਡੇ ਬਜ਼ੁਰਗਾਂ ਤੋਂ ਇਹੀ ਸੁਣਦੇ ਆ ਰਹੇ ਹਾਂ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਹੱਲਾ ਗੁੱਲਾ ਪਿਆ ਸੀ, ਪਰ ਆਜ਼ਾਦੀ ਅਸੀਂ ਹਾਕਮਾਂ ਦੇ ਮੂੰਹਾਂ ਤੋਂ ਸੁਣ ਰਹੇ ਹਾਂ। ਸਾਡਾ ਜਿਹੜਾ ਪੰਜਾਬ ਆ, ਦੋ ਧੜਿਆਂ ਦੇ ਵਿੱਚ ਵੰਡਿਆ ਗਿਆ ਤੇ ਅੱਜ ਜਿਹੜੀਆਂ ਇਜਾਜ਼ਤਾਂ ਨੇ ਸਾਨੂੰ ਇੱਕ ਦੂਜੇ ਨੂੰ ਮਿਲਣ ਤੋਂ ਰੋਕੀਆਂ ਜਾ ਰਹੀਆਂ ਨੇ। ਸਾਡਾ ਪੰਜਾਬ ਬਾਰ-ਬਾਰ ਉਜੜਿਆ, ਪਾਣੀ ਸਾਥੋਂ ਖੋਹੇ ਗਏ, ਰਾਜਧਾਨੀਆਂ ਸਾਥੋਂ ਖੋਹੀਆਂ ਗਈਆਂ, ਪੰਜਾਬ ਵਸਦੇ, ਪੰਜਾਬ ਬੋਲਦੇ ਇਲਾਕੇ ਸਾਥੋਂ ਖੋਹੇ ਗਏ। ਇਸ ਨੂੰ ਤੁਸੀਂ ਆਜ਼ਾਦੀ ਕਹਿੰਦੇ ਹੋ? ਉਹਨਾਂ ਲੱਖਾਂ ਲੋਕਾਂ ਦੇ ਜਿਨ੍ਹਾਂ ਦੇ ਸੁਹਾਗ ਉਜੜ ਗਏ, ਭੈਣਾਂ ਦੇ ਭੈਣਾਂ ਦੇ ਵੀਰ ਉਜੜ ਗਏ, ਮਾਵਾਂ ਤੋਂ ਪੁੱਤ ਉਜੜ ਗਏ, ਪੁੱਤਾਂ ਤੋਂ ਮਾਵਾਂ ਉਜੜ ਗਈਆਂ। ਕਦੇ ਸੋਚਿਆ, ਝਾਤ ਮਾਰੀ ਆ ਕਿ ਅਸੀਂ ਕਰੋੜਾਂ ਲੋਕਾਂ ਦਾ ਜਿਹੜਾ ਕਤਲੇਆਮ ਹੋਇਆਗਾ, ਬੇਪੱਤੀਆਂ ਹੋਈਆਂ ਨੇ, ਉਹ ਦਿਨ ਅੱਜ ਤੁਸੀਂ ਖੁਸ਼ੀ ਦਾ ਮਨਾ ਰਹੇ ਹੋ ਉਸ ਨੂੰ, ਉਹ ਦਿਨ ਸੋਗ ਦਾ ਮਨਾਉਣਾ ਚਾਹੀਦਾ ਸੀ। ਤੁਹਾਨੂੰ ਕਾਹਦੀਆਂ ਖੁਸ਼ੀਆਂ ਚੜ੍ਹ ਗਈਆਂ, ਕਾਹਦਾ ਤੁਹਾਨੂੰ? ਇਸ ਕਰਕੇ ਤੁਹਾਨੂੰ ਕੁਰਸੀ ਮਿਲ ਗਈ, ਗੋਰਿਆਂ ਵਾਲੀ ਕੁਰਸੀ ਤੁਹਾਡੇ ਕੋਲ ਆ ਗਈ। ਕੰਮ ਤੁਹਾਡੇ ਉਹੀ ਨੇ, ਤੁਹਾਡਾ ਰਵੱਈਆ ਉਦੋਂ ਵੀ ਮਾੜਾ ਗਾ। ਜੇਕਰ ਤੁਸੀਂ ਕਤਲੇਆਮ ਨੂੰ ਹੀ ਇੱਕ ਆਜ਼ਾਦੀ ਕਹਿੰਦੇ ਹੋ ਤਾਂ ਫਿਰ ਬਹੁਤ ਹੀ ਜਿਹੜਾ ਇਹ ਆਪਾਂ ਕਹਿ ਦਈਏ ਕਿ ਮੰਦਭਾਗਾ ਕਾਰਾ ਗਾ। ਲੱਖਾਂ ਲੋਕ ਉੱਜੜ ਉੱਜੜ ਕੇ ਜਿਹੜੇ ਵਸਦੇ ਰਹੇ, ਵਸਦੇ ਹੋਏ ਜਿਹੜੇ ਉਜੜ ਗਏ। ਉਜੜ ਗਿਆਂ ਨੂੰ ਮੁੜ ਕੇ ਥਾਵਾਂ ਨਹੀਂ ਲੱਭੀਆਂ, ਲੱਭਣ ਵਾਲੀਆਂ ਮਾਵਾਂ ਨੂੰ ਪੁੱਤ ਨਹੀਂ ਲੱਭੇ। ਸਾਡਾ ਜਿਹੜਾ ਸਭ ਕੁਛ ਸੀ, ਉਸ ਦਿਨ ਜਿਹੜਾ ਲੁੱਟਿਆ, ਪੱਟਿਆ, ਖੋਹਿਆ ਗਿਆ।
ਬੇਸ਼ੱਕ ਅੱਧਾ ਹਿੱਸਾ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਦੋਨਾਂ ਜਿਹੜਾ ਸੂਬਿਆਂ ਦੇ ਵਿੱਚ ਵੰਡਿਆ ਗਿਆ, ਦੇਸ਼ ਦੇ ਵਿੱਚ ਵੰਡਿਆ ਗਿਆ, ਪਰ ਸਾਡੇ ਅੱਜ ਬਜ਼ੁਰਗ ਤੇ ਉਹ ਮਾਵਾਂ ਜੇਕਰ ਕਿਤੇ ਕੋਈ ਭਾਗਾਂ ਦੇ ਨਾਲ ਮਿਲ ਜਾਂਦਾ ਤਾਂ ਅੱਜ ਉਹ ਆਪਣੀਆਂ ਹੱਡ ਬੀਤੀਆਂ ਸੁਣਾਉਂਦੇ ਨੇ, ਅੱਜ ਉਹ ਰੋ ਰੋ ਕੇ ਦੁੱਖੜਾ ਸੁਣਾਉਂਦੇ ਨੇ। ਜਿਹਨੂੰ ਤੁਸੀਂ ਆਜ਼ਾਦੀ ਕਹਿੰਦੇ ਹੋ, ਉਹ ਹੱਲਾ ਗੁੱਲਾ ਕਹਿ ਕੇ ਅੱਜ ਵੀ ਪੁਕਾਰਦੇ ਨੇ। ਇਸ ਕਰਕੇ ਜਿਹੜਾ ਅੱਜ ਦਾ ਦਿਨ ਆ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜਾ ਤੁਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹੋ, ਸਾਡਾ ਇਸ ਦਿਨ ਉਜਾੜਾ ਹੋਇਆ, ਸਾਡਾ ਇਸ ਦਿਨ ਬਟਵਾਰਾ ਹੋਇਆ, ਸਾਡੇ ਘਰਾਂ ਦੇ ਘਰ ਉੱਜੜ ਗਏ, ਟ੍ਰੇਨਾਂ ਭਰ ਭਰ ਉੱਧਰ ਚਲੀਆਂ ਗਈਆਂ, ਟ੍ਰੇਨਾਂ ਭਰ ਭਰ ਇੱਧਰ ਚਲੀਆਂ ਗਈਆਂ, ਅੱਗਾਂ ਲਾ ਦਿੱਤੀਆਂ। ਇਹ ਆਜ਼ਾਦੀ ਦਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਨਿੱਘ ਜਿਹੜਾ ਪੰਜਾਬ ਨੇ ਮਾਣਿਆ, ਅੱਜ ਵੀ ਪੰਜਾਬ ਮਾਣ ਰਿਹਾ ਹੈਗਾ। ਅੱਜ ਵੀ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਰੁਲਣਾ ਪੈ ਰਿਹਾ ਹੈਗਾ। ਅੱਜ ਵੀ ਸਾਡੀਆਂ ਭੈਣਾਂ ਮਾਵਾਂ ਨੂੰ ਜਿਹੜਾ ਆਪਣੇ ਪੁੱਤਾਂ ਦੀ ਉਡੀਕ ਕਰਦੇ ਕਰਦੇ ਚਾਲੀ ਚਾਲੀ ਸਾਲ ਹੋ ਗਏ ਨੇ, ਉਹ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ। ਬਾਨਵੇਂ ਦੇ ਵਿੱਚ ਦੋ ਲੱਖ ਮੁੰਡਾ ਤੁਸੀਂ ਮਾਰ ਦਿੱਤਾ, ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਅੱਜ ਉਹ ਭੈਣਾਂ ਆਪਣੇ ਪੁੱਤਾਂ ਨੂੰ ਰੱਖੜੀ ਬੰਨ੍ਹਣ ਨੂੰ ਰੋਂਦੀਆਂ ਨੇ। ਉਹ ਮ- ਮਾਵਾਂ ਅੱਜ ਆਪਣੇ ਪੁੱਤਾਂ ਨੂੰ ਜਿਹੜਾ ਉਡੀਕਦੇ ਉਡੀਕਦੀਆਂ ਇਸ ਦੁਨੀਆ ਤੋਂ ਚਲੀਆਂ ਗਈਆਂ। ਸਾਡੇ ਬਾਪੂ ਆਪਣੇ ਪੁੱਤਰਾਂ ਨੂੰ ਦੀਆਂ ਲਾਸ਼ਾਂ ਨੂੰ ਤਰਸਦੇ ਰਹੇ ਕਿ ਕਦੋਂ ਲਾਸ਼ਾਂ ਸਾਡੇ ਘਰ ਆਉਣਗੀਆਂ, ਪਰ ਉਹ ਲਾਸ਼ਾਂ ਜ਼ਾਲਮਾਂ ਨੇ ਨਹਿਰਾਂ ਤੇ ਦਰਿਆਵਾਂ ਦੇ ਵਿੱਚ ਰੋੜ੍ਹ ਦਿੱਤੀਆਂ। ਕਿ ਇਹ ਆਜ਼ਾਦੀ ਦਾ ਸਾਨੂੰ ਮ- ਮੁੱਲ ਮਿਲਿਆ? ਕਿ ਆਜ਼ਾਦੀ ਦਾ ਮੁੱਲ ਇਹ ਸੀ ਕਿ ਅਸੀਂ ਆਜ਼ਾਦ ਭਾਰਤ ਦੇ ਵਿੱਚ ਅੱਜ ਵੀ ਗੁਲਾਮ ਹਾਂ? ਅੱਜ ਵੀ ਸਿੱਖਾਂ ਦੇ ਨਾਲ ਪਹਿਲਾਂ ਵਾਂਗ ਹੀ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਹੈਗਾ। ਤੇ ਤੁਸੀਂ ਜਿਹੜਾ ਅੱਜ ਦੀ ਇਹ ਦੁੱਖ ਭਰੀ ਦਾਸਤਾਨ ਸੀ ਜਿਹੜੀ ਉੱਨੀ ਸੌ ਸੰਤਾਲੀ ਦੀ, ਜਿਹੜੀ ਜੋ ਵੀ ਹੋਇਆ, ਜੋ ਕਾਰਾ ਵਾਪਰਿਆ, ਤੁਹਾਨੂੰ ਸਾਰਿਆਂ ਨੂੰ ਚੇਤੇ ਆ, ਯਾਦ ਆ। ਵੀਡੀਓ ਕਿਵੇਂ ਲੱਗੀ, ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਥੋਂ ਹੋਰ ਕੀ ਕੀ ਕੁਝ ਸਾਥੋਂ ਖੋਹਿਆ ਗਿਆ, ਕੀ ਸਾਡਾ ਹੋਰ ਉਜੜਿਆ, ਕੀ ਸਾਨੂੰ ਜਿਹੜੀਆਂ ਆਜ਼ਾਦੀ ਹੈ ਇਹ ਮਨਾਉਣੀ ਚਾਹੀਦੀ ਆ ਜਾਂ ਨਹੀਂ ਮਨਾਉਣੀ ਚਾਹੀਦੀ। ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ। ਧੰਨਵਾਦ। ਤੁਸੀਂ ਵੇਖਦੇ ਰਹੋ Punjabi Virsa TV. ਮੈਂ ਹਾਂ ਮੱਖਣ ਸਿੰਘ ਉੱਭਾ।